ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਇੱਕ ਪਿਛਲੀਆਂ 40-50 ਸਾਲ ਦੀਆਂ ਖੇਡਾਂ ਬਾਰੇ ਦੱਸਦੇ ਹਾਂ ਵੀ ਉਦੋਂ ਆਪਣੇ ਸਕੂਲ ਦੇ ਵਿੱਚ, ਆਮ ਸਕੂਲਾਂ ਦੇ ਵਿੱਚ ਹੀ, ਇਕੱਲੇ ਦੌਧਰ ਨਹੀਂ, ਹੋਰ ਆਮ ਸਕੂਲਾਂ ਦੇ ਵਿੱਚ ਹੀ ਬੜੀ ਗਹਿਮਾ ਗਹਿਮੀ ਹੁੰਦੀ ਸੀ ਬੱਚਿਆਂ ਦੀ। ਫੁੱਟਬਾਲ ਖੇਡਣਾ, ਹਾਕੀ ਖੇਡਣੀ, ਵਾਲੀਬਾਲ ਖੇਡਣਾ, ਕਬੱਡੀ ਖੇਡਣੀ, ਗਰਾਊਂਡ ਦੇ ਦੁਆਲੇ ਗੇੜੇ ਲਾਉਣੇ, ਇੱਕ ਦੂਜੇ ਨਾਲ ਤੇਜ਼ ਭੱਜਣਾ ਵੀ ਰਫਤਾਰ 100 ਮੀਟਰ ਦੀ ਰੇਸ ਲਾਉਣੀ, 200 ਮੀਟਰ ਦੀ ਰੇਸ ਲਾਉਣੀ, ਕਿਹੜਾ ਪਹਿਲਾਂ ਆਊਗਾ। ਸਾਧ ਸੰਗਤ, ਅਸੀਂ ਜਦੋਂ ਸਕੂਲ ਦੇ ਵਿੱਚ ਮੈਂ ਪੜ੍ਹਦਾ ਸੀ ਨਾ, ਅਤੇ PT ਦਾ ਇੱਕ ਪੀਰੀਅਡ ਹੁੰਦਾ ਸੀ, ਉਹਦਾ ਪੇਪਰ ਵੀ ਸੀਗਾ PT ਦਾ। ਉਹਦੇ ਵਿੱਚ ਮੈਂ ਰੇਸ ਲਾਈ ਸੀ ਆਪਣੇ ਸਕੂਲ ਦੇ ਵਿੱਚ। ਮੇਰੀ 9 ਸਕਿੰਟ ਦੀ ਰੇਸ ਸੀਗੀ। 9 ਸਕਿੰਟ ਦੇ ਵਿੱਚ ਮੈਂ 100 ਮੀਟਰ ਦੀ ਰੇਸ ਲਾਈ ਸੀ। ਮੇਰੇ ਕੋਲ ਸਰਟੀਫਿਕੇਟ ਵੀ ਸੀਗਾ। ਹੁਣ ਤਾਂ ਸ਼ਾਇਦ ਇੱਧਰ ਉੱਧਰ ਜੋ ਦੂਜਾ ਘਰ ਪਾ ਲਿਆ, ਗੁੰਮ ਗੰਮ ਹੋ ਗਿਆ। ਪਹਿਲਾਂ ਮੇਰੇ ਕੋਲ ਸੀਗਾ ਸਰਟੀਫਿਕੇਟ, ਬੜਾ ਮੰਨਿਆ। ਉਦੋਂ ਸਕੂਲ ਦੇ ਵਿੱਚੋਂ ਮੈਂ ਫਸਟ ਨੰਬਰ 'ਤੇ 100 ਮੀਟਰ ਦੀ ਰੇਸ ਲਾਈ ਸੀ। ਇਸੇ ਕਰਕੇ ਮੇਰੀ ਹਾਕੀ ਦੀ ਗੇਮ ਸੀ ਜਿਹੜੀ ਉਹ ਤਕੜੀ ਸੀ ਬਹੁਤ, ਕਿਉਂਕਿ ਮੇਰੀ ਸਪਰਿੰਟ ਬਹੁਤ ਤਕੜੀ ਸੀ। ਬਾਲ ਦੇ ਉੱਤੇ ਚੜ੍ਹ ਜਾਣਾ ਭੱਜ ਕੇ ਜਾ ਕੇ, ਇਸ ਤਰ੍ਹਾਂ ਇਸ ਤਰ੍ਹਾਂ ਚੱਲਦਾ ਹੁੰਦਾ ਸੀ ਕੰਮ। ਚਲੋ ਬੰਦੇ ਸਾਰੇ ਮੇਰੇ ਨਾਲ ਜਿਹੜੇ ਮੁੰਡੇ ਸਾਰੇ ਬਹੁਤ ਠੀਕ ਸੀ। ਉਦੋਂ ਯਾਰ ਆਹ ਖੁਰਾਕਾਂ ਨਹੀਂ ਸੀ ਜਿਹੜੀਆਂ ਅੱਜ ਖੁਰਾਕਾਂ, ਜਿਵੇਂ ਹੁਣ ਆਹ ਲੈ ਲਓ, ਟੀਕੇ ਲਾਉਣ ਲੱਗ ਗਏ, ਇਹਦੇ ਨਾਲ ਡੌਲਿਆਂ 'ਚ ਲਾ ਲਏ, ਪੱਟਾਂ 'ਚ ਲਾ ਲਏ, ਸਰੀਰ ਬਣਾਉਣਾ, ਆਹ ਕਰਨਾ, ਉਹ ਕਰਨਾ। ਉਦੋਂ ਨੋਰਮਲ ਗੇਮ ਆਪਣੇ ਹੁੰਦੀ ਸੀ, ਖੁਰਾਕ ਹੁੰਦੀ ਸੀ, ਜਿਵੇਂ ਘਰੇ ਲੱਸੀ, ਦਹੀਂ, ਦੁੱਧ, ਮੱਖਣੀ ਅਤੇ ਇਸ ਤਰ੍ਹਾਂ ਦਾ ਹੋਣਾ, ਖੋਆ ਕੱਢ ਲੈਣਾ, ਘਰਦਿਆਂ ਨੇ ਮਾਰ ਦੇਣਾ ਖੋਆ, ਕਹਿਣਾ ਸਿਆਲੋ ਸਿਆਲ ਖਾਈ ਚੱਲੋ, ਇਸ ਤਰ੍ਹਾਂ ਦੇ ਹੋਣਾ। ਅਤੇ ਫਿਰ ਆਪਣੇ ਕਾਲੇ ਛੋਲੇ ਭਿਉਂ ਲੈਣੇ, ਉਹਨਾਂ ਦਾ ਪਾਣੀ ਪੀਣਾ, ਮੁੜ ਕੇ ਉਹ ਚੱਬ ਵੀ ਲੈਣੇ, ਬੱਕਲੀਆਂ ਜਿਹੀਆਂ ਮੁੱਠੀ ਦੋ ਮੁੱਠੀਆਂ ਦੋ ਮੁੱਠੀਆਂ ਭਿਉਂ ਦਿੰਦੇ ਹੁੰਦੇ ਸੀ। ਇਹਦੇ ਨਾਲ ਹੀ ਸਿਰੇ ਕਬੱਡੀ ਖੇਡੇ ਹਾਂ ਅਸੀਂ ਤਾਂ ਸਾਧ ਸੰਗਤ, ਹਾਕੀ ਵੀ ਖੇਡੇ ਹਾਂ, ਕਬੱਡੀ ਵੀ ਖੇਡੇ ਹਾਂ। ਹੁਣ ਅੱਜ ਕੱਲ੍ਹ ਤਾਂ ਖੁਰਾਕ ਵੀ ਤਕੜੀ ਆ ਗਈ ਅਤੇ ਸਾਧ ਸੰਗਤ ਦੂਜੇ ਵੀ ਆ ਗਏ ਵਿੱਚ ਘਲਾਉਣ ਵਾਲੇ ਬੰਦੇ ਵੀ, ਜਿਵੇਂ PT ਆ ਗਏ ਜਾਂ ਉਹ ਕੋਚ ਆ ਗਏ ਜਾਂ ਉਹ ਅਕੈਡਮੀਆਂ ਆ ਗਈਆਂ, ਉਹਨਾਂ 'ਚ ਜਾਣਾ ਯਾਰ, ਉਹ ਖੁਰਾਕ ਦਿੰਦੇ ਆ, ਉੱਥੇ ਘਲਾਉਣਾ ਇਸ ਤਰ੍ਹਾਂ। ਉਦੋਂ ਸਾਡੇ ਵੇਲੇ ਤਾਂ ਨਹੀਂ, ਸਾਡੇ ਇੰਦਰ ਬਾਬੇ ਹੁਣੀ ਹੁੰਦੇ ਸੀ, ਇਹ ਸਾਥੋਂ ਵੱਡੇ ਸੀ ਅਤੇ ਇਹਨਾਂ ਨੇ ਸਾਨੂੰ ਦੱਸੀ ਜਾਣਾ ਵੀ ਐਂ ਨਹੀਂ ਐਂ ਕਰੋ, ਐਂ ਨਹੀਂ ਐਂ ਕਰੋ। ਇਹਨਾਂ ਦੇ ਦੱਸਣ ਦੇ ਨਾਲ ਹੀ ਅਸੀਂ ਖੇਡ ਗਏ ਜਿੰਨਾ ਕੁ ਖੇਡ ਗਏ, ਕਬੱਡੀ ਵੀ ਖੇਡ ਗਏ। ਜਿਹੜੀ ਹਾਕੀ ਦੀ ਸੀ ਉਹ ਸਾਡਾ PT ਸੀ ਕੌਂਕੇ ਵਾਲਾ ਆਪਣਾ ਮਾਸਟਰ ਸੀਗਾ ਹਰਨੇਕ ਸਿੰਘ, ਉਹਨੇ ਸਾਨੂੰ ਬਹੁਤ ਗੱਲਾਂ ਦੱਸੀਆਂ। ਅਤੇ ਕੌਂਕਿਆਂ ਦਾ PT master ਆਪਣੇ ਦਾ ਲੰਮਿਆਂ ਜੜਪੁਰਿਆਂ ਦਾ PT master ਹੁੰਦਾ ਸੀ, ਉਹਨੇ ਵੀ ਸਾਨੂੰ ਬਹੁਤ ਗੱਲਾਂ ਦੱਸਣੀਆਂ ਵੀ ਇੱਥੋਂ ਐਂ ਹਿੱਟ ਲਾਉਣੀ ਆ, ਐਂ ਭੱਜਣਾ, ਐਂ ਕੈਰੀ ਕਰਨੀ ਆ, ਬੰਦੇ ਨੂੰ ਕੱਟ ਕੇ ਲੈ ਜਾਣਾ, ਸਾਰੀਆਂ ਗੱਲਾਂ ਉਹਨਾਂ ਨੇ ਸਾਨੂੰ ਦੱਸੀਆਂ। ਹਾਕੀ ਦੀ ਵੀ ਪੜ੍ਹਾਈ ਹੈ, ਕਬੱਡੀ ਦੀ ਵੀ ਪੜ੍ਹਾਈ ਹੈ। ਜਿਹੜਾ ਇਹਦੀ ਪੜ੍ਹਾਈ ਸੁਣ ਗਿਆ ਜਾਂ ਪੜ੍ਹ ਗਿਆ ਜਾਂ ਦਿਮਾਗ 'ਚ ਲਾ ਗਿਆ, ਉਹ ਬੰਦਾ ਪਾਸ ਹੈ।
ਇਹ ਕਬੱਡੀ ਜਿਹੜੀ ਕਬੱਡੀ ਦੀ ਖੇਡ ਆ ਨਾ, ਇਹ ਨਾ ਤਾਂ ਧੱਕੇ ਦੀ ਹੈ, ਨਾ ਇਹ ਬਾਹਲੇ ਜ਼ੋਰ ਦੀ ਆ। ਇਹਦੇ ਵਿੱਚ ਜ਼ੋਰ ਵੀ ਹੋਣਾ ਜ਼ਰੂਰੀ ਆ, ਵਜਨ ਵੀ ਹੋਣਾ ਜ਼ਰੂਰੀ ਆ, ਬੰਦੇ ਦੇ ਵਿੱਚ ਫੁਰਤੀ ਹੋਣੀ ਵੀ ਬਹੁਤ ਜ਼ਰੂਰੀ ਹੈ। ਜਿਵੇਂ ਦੁੱਲਾ ਬੱਗਾ ਪਿੰਡ ਹੈ, ਹੁਣ ਬਾਹਲਾ ਬੰਦੇ ਨਾਲ ਨਹੀਂ ਜਿੱਤਦਾ, ਲੱਫੜੋ ਲੱਫੜੀ ਨਹੀਂ ਹੁੰਦਾ, ਧੱਕੋ ਧੱਕੀ ਨਹੀਂ ਹੁੰਦਾ, ਉਹ ਸਪਰਿੰਟਾਂ ਲਾ ਕੇ ਬ੍ਰੇਕ ਲਾ ਕੇ ਨਿਕਲਦਾ। ਇਸ ਤਰ੍ਹਾਂ ਸਾਧ ਸੰਗਤ ਮੇਰੀ ਵੀ ਗੇਮ ਇਵੇਂ ਹੁੰਦੀ ਸੀ, ਮੈਂ ਵੀ ਇਸ ਤਰ੍ਹਾਂ ਹੀ, ਯਾਨੀ ਕਹਿਣ ਦਾ ਭਾਵ ਸਾਡੇ ਖੇਤ ਰਹਿੰਦੇ ਹੁੰਦੇ ਸੀ। ਖੇਤ ਅਸੀਂ ਨਾ ਉੱਥੋਂ ਭੱਜਣਾ ਆਪਦੇ ਮੋਟਰ ਤੋਂ ਲੈ ਕੇ ਪਹੀ ਪੈ ਕੇ ਸੁਖਦੀਪ ਸਰਪੰਚ ਵਾਲੀ ਜਿਹੜੀ ਵਿਚਾਲੜੀ ਪਹੀ ਹੈ ਰਸੂਲਪੁਰ ਦੇ ਰਾਹ ਨੂੰ ਜਾਂਦੀ ਹੈ, ਉਹ ਪੈ ਕੇ, ਉਦੋਂ ਲੋਹੇ ਵਾਲਾ ਪੁਲ ਹੁੰਦਾ ਸੀ ਸਾਧ ਸੰਗਤ, ਅੱਜ ਤਾਂ ਹੁਣ ਬਣ ਗਿਆ ਦੂਜਾ ਪੁਲ। ਉਦੋਂ ਲੋਹੇ ਵਾਲੇ ਪੁਲ ਪੈ ਕੇ ਫੇਰ ਉੱਧਰ ਨੂੰ ਜਾਣਾ ਬੱਧਣੀ ਵਾਲੇ ਪਾਸੇ ਨੂੰ, ਬੱਧਣੀ ਦੇ ਪੁਲ ਤੋਂ ਧਾਰਾਂ ਵਾਲੇ ਤੋਂ ਮੁੜ ਕੇ ਆਉਣਾ। ਇੰਨੀਆਂ ਸਪਰਿੰਟਾਂ ਲਾਉਂਦੇ ਹੁੰਦੇ ਸੀ। ਅਤੇ ਹਨੇਰੀ ਰਾਤ ਵੀ ਹੁੰਦੀ ਸੀ, ਚੰਦ ਚਾਨਣੀ ਰਾਤ ਵੀ ਹੁੰਦੀ ਸੀ। ਸਪਰਿੰਟਾਂ ਲਾ ਕੇ 20-20, 22-22 ਸਪਰਿੰਟਾਂ ਲਾ ਦੇਣੀਆਂ ਅਤੇ ਮੁੜਕੋ ਮੁੜਕੀ ਸਿਆਲ ਦਾ ਪੋਹ ਮਾਘ ਦਾ ਮਹੀਨਾ ਅੱਜ ਕੱਲ੍ਹ ਦਾ, ਮੁੜਕੋ ਮੁੜਕੀ ਕਰ ਦੇਣਾ। ਥਾਣੇਦਾਰ ਸੇਵਕ ਹੁੰਦਾ ਸੀ ਨਾਲ। ਇਹ ਵੀ ਸਾਡਾ ਕੋਚ ਰਿਹਾ, ਕਿਉਂਕਿ ਸਾਥੋਂ ਪਹਿਲਾਂ ਇਹ ਖੇਡਦਾ ਸੀ। ਇਹਦੀ ਵੀ ਗੇਮ ਬਹੁਤ ਵਧੀਆ ਸੀ, ਸੇਵਕ ਦੀ ਵੀ। ਫਿਰ ਮੇਰੇ ਨਾਲ ਅਸੀਂ ਬਹੁਤ ਬੰਦੇ ਸਾਡੇ ਨਾਲ, ਰਤੂ ਹੋ ਗਿਆ, ਆਪਣਾ ਰਾਜਾ ਹੋ ਗਿਆ ਰਵਿਦਾਸੀਆਂ ਦਾ, ਅਤੇ ਫਿਰ ਆਪਣੇ ਨਾਲ ਹਿਸਾਬ ਅਜਮੇਰ ਹੋ ਗਿਆ, ਉਹ ਰੂਪਾ ਹੋ ਗਿਆ ਲਾਲੇ ਕਾ, ਅਤੇ ਦੌਰੀ ਦਾ ਦਾਦਾ ਹੋ ਗਿਆ, ਮੈਂ ਹੋ ਗਿਆ, ਥਾਣੇਦਾਰ ਸੇਵਕ ਹੋ ਗਿਆ। ਇਸ ਤਰ੍ਹਾਂ ਬੰਦੇ ਅਸੀਂ ਵਾਹਵਾ ਜਾਣੀ ਸਾਡੇ ਨਾਲ ਇਹ ਸਟਾਪਰ ਸੀ ਰੂਪੇ ਹੁਣੀ ਅਤੇ ਦੌਰੀ ਹੁਣੀ ਅਤੇ ਰਾਜੇ ਹੁਣੀ, ਮੈਂ ਅਤੇ ਥਾਣੇਦਾਰ ਸੇਵਕ ਰੇਡਰ ਸੀ ਦੋਨੇ। ਅਤੇ ਬੜੇ ਵਧੀਆ ਸਟਾਫ ਵੀ ਮੈਂ ਕਰ ਲੈਂਦਾ ਸੀ ਵਧੀਆ, ਜੇ ਕਿਤੇ ਲੋੜ ਪੈਣੀ ਸਟਾਫ 'ਚ ਵੀ ਲੱਗ ਜਾਂਦਾ ਸੀ ਮੈਂ। ਅਤੇ ਬੜੇ ਵਧੀਆ ਯਾਰ ਖੇਡੇ ਉਦੋਂ ਗੇਮਾਂ। ਅਤੇ ਹੁਣ ਵਾਲਾ ਤਾਂ ਯਾਰ ਬਾਹਲਾ ਫਰਕ ਆ ਬੰਦੇ ਦਾ। ਹੁਣ ਤਾਂ ਠੀਕ ਆ, ਜਿਹੜਾ ਇੰਟਰਨੈਸ਼ਨਲ ਖਿਡਾਰੀ ਬਣਨਾ ਨਾ ਜਿਹੜੇ ਬੰਦੇ ਨੇ ਹੁਣ, ਉਹਨੂੰ ਬਹੁਤ ਵੱਡੀ ਘਾਲਣਾ ਚਾਹੀਦੀ ਹੈ, ਬਹੁਤ ਵੱਡੀ। ਘੱਟੋ ਘੱਟ 20, ਜੇ ਬੰਦਾ ਅੱਜ ਲੱਗੇ, 15-16 ਸਾਲਾਂ ਤੋਂ ਲੱਗੇ, 16 ਸਾਲਾਂ ਦਾ ਹੋ ਕੇ ਲੱਗੇ, ਅਤੇ 22-23 ਸਾਲ ਤੱਕ ਉਹ ਖਿਡਾਰੀ ਬਣਦਾ, ਹਾਲੇ ਸਿੱਖਦਾ, ਸਿੱਖ ਕੇ ਫਿਰ ਇੰਟਰਨੈਸ਼ਨਲ ਖਿਡਾਰੀ 24ਵੇਂ 25ਵੇਂ ਸਾਲ 'ਚ ਜਾ ਕੇ ਅਤੇ ਫਿਰ ਜਾ ਕੇ ਇੰਟਰਨੈਸ਼ਨਲ ਖਿਡਾਰੀ ਬਣਦਾ। ਇੰਨਾ ਜ਼ੋਰ ਲਾਉਣਾ ਪੈਂਦਾ। ਅਤੇ ਜਿਹੜੇ ਜਿਵੇਂ ਸਾਡੇ ਵੇਲੇ ਸੀ, ਜਿਹੜਾ ਬੰਦਾ ਹਾਕੀ ਖੇਡਦਾ, ਫੁੱਟਬਾਲ ਖੇਡਦਾ, ਉਹਦੀ ਤਾਂ ਐਟੋਮੈਟਿਕ ਹੀ ਸਪਰਿੰਟ ਬਣ ਜਾਂਦੀ ਆ, ਕਿਉਂਕਿ ਹਾਕੀ 'ਚ ਵੀ ਸਪਰਿੰਟਾਂ ਹੀ ਹੈ, ਫੁੱਟਬਾਲ ਦੇ ਵਿੱਚ ਵੀ ਇੱਧਰ ਆ ਗਈ ਗੇਮ ਪਹਿਲੇ ਸਿਰੇ, ਪਹਿਲੇ ਸਿਰੇ ਉਰਲੇ ਸਿਰੇ, ਇਸ ਤਰ੍ਹਾਂ ਕਰਕੇ ਇਹ ਇੱਕ ਕਿਸਮ ਦੀ ਪ੍ਰੈਕਟਿਸ ਹੀ ਹੈ। ਜਿਹੜਾ ਬੰਦਾ ਫੁੱਟਬਾਲ ਅਤੇ ਹਾਕੀ ਖੇਡਦਾ, ਉਹ ਕਬੱਡੀ ਵੀ ਖੇਡ ਜਾਂਦਾ। ਇਸ ਤਰ੍ਹਾਂ ਸਾਧ ਸੰਗਤ, ਮੈਂ ਤਾਂ ਜਿਹੜੇ ਹੁਣ ਵਾਲੇ ਬੱਚੇ ਉਹਨਾਂ ਨੂੰ ਇਹੀ ਬੇਨਤੀ ਕਰਦਾ, ਕੋਈ ਨਸ਼ੇ ਨੁਸ਼ੇ ਵਾਲੇ ਪਾਸੇ, ਨਸ਼ੇ ਵਾਲੇ ਨਾਲ ਕੁਛ ਨਹੀਂ ਬਣਦਾ, ਸਰੀਰ ਦਾ ਗਾਲਣਾ ਹੀ ਹੈ। ਨਸ਼ਿਆਂ ਦੇ ਨਾਲ ਤਾਂ ਰੰਗ ਫਿੱਕਾ ਪੈ ਜਾਂਦਾ ਬੰਦੇ ਦਾ, ਨਾ ਗੇਮ ਬਣਦੀ ਹੈ। ਇਹ ਤਾਂ ਸਾਰੀ ਗੇਮ ਬੰਦੇ ਦੀ ਜਿਹੜਾ ਨੈਚੁਰਲ ਖੇਡ ਆ ਬਸ, ਕੋਈ ਨਸ਼ਾ ਨਹੀਂ ਹੋਣਾ ਚਾਹੀਦਾ। ਆਪਾਂ ਕਹਿੰਦੇ ਮੀਟ ਬਣਾ ਭਲਾ ਜੇ ਬੰਦਾ ਸਿਆਣਾ ਹੋਵੇ ਤਾਂ ਖਾਵੇ, ਕਾਬਲੀ ਛੋਲੇ ਯਾਰ ਆਪਦੇ ਘਰੇ ਪਾਲਕ, ਮੇਥੇ, ਧਨੀਆ, ਮੇਥੀ, ਇਹ ਸਾਰਾ ਵਿੱਚ ਰੋਟੀ ਸਾਗ ਦੇ ਵਿੱਚ ਪਾ ਕੇ ਖਾਓ ਯਾਰ। ਇਹਨਾਂ ਦੀਆਂ ਭੁਰਜੀਆਂ ਬਣਾ ਕੇ ਖਾਓ, ਰੋਟੀ ਵੀ ਘੱਟ ਖਾ ਲਓ ਅਤੇ ਸਬਜ਼ੀ ਵੱਧ ਖਾ ਲਓ, ਸਾਗ ਵੱਧ ਖਾ ਲਓ, ਵਿੱਚ ਘਿਓ ਪਾ ਲਓ।
ਦੁੱਧ ਵੀ ਚਾਹੀਦਾ ਜ਼ਰੂਰੀ ਅਤੇ ਨਾਲ ਆਪਣਾ ਦੇਸੀ ਘਿਓ, ਸਾਗ ਸਬਾਈ ਦਾ ਤੜਕਾ ਇਹਦਾ ਲਾ ਕੇ ਖਾਓ, ਜਾਣੀ ਇਹ ਸਰੀਰ ਵਾਸਤੇ ਚੀਜ਼ਾਂ ਚੰਗੀਆਂ। ਸਲਗਮ ਹੋ ਗਈ, ਮੂਲੀ ਹੋ ਗਈ। ਸਾਨੂੰ ਤਾਂ ਥਾਣੇਦਾਰ ਸੇਵਕ ਯਾਰ ਮੂਲੀਆਂ ਅਤੇ ਸਲਗਮ ਹੀ ਖਵਾਈ ਗਿਆ, ਕਹਿਣਾ ਸਿਓ ਹੀ ਇੱਕ ਕਿਸਮ ਦੇ। ਅਤੇ ਅਸੀਂ ਇਹਦੇ 'ਤੇ ਹੀ ਖੇਡ ਗਏ। 62 ਕਿੱਲੋ ਤਾਈਂ ਮੈਂ ਖੇਡ ਗਿਆ। 62 ਕਿੱਲੋ ਦੀ ਮੇਰੀ ਸਪਰਿੰਟ ਬਹੁਤ ਤਕੜੀ ਚੰਗੀ ਗੇਮ ਸੀ। ਉਸ ਤੋਂ ਬਾਅਦ ਮੇਰੀ ਬਾਂਹ ਟੁੱਟਦੀ ਆ ਡੇਢ ਕੀ, ਉਦੋਂ ਪੂਰੀ ਚੜ੍ਹਾਈ ਸੀ ਜਦੋਂ ਮੇਰੀ ਬਾਂਹ ਟੁੱਟੀ ਆ ਡੇਢ ਕੀ। ਅਤੇ ਸਾਧ ਸੰਗਤ ਉਦੋਂ ਮੁੜ ਕੇ ਮੈਂ ਬਸ ਸਾਲ ਤਾਂ ਮੇਰਾ ਮਰ ਗਿਆ ਬਾਂਹ ਟੁੱਟ ਕੇ, ਕਿਉਂਕਿ ਸਾਲ ਮੈਂ ਬਹੁਤ ਇਹਦੇ ਨਾਲ ਔਖਾ ਰਿਹਾ, ਕਿਉਂਕਿ ਅੰਗ ਟੁੱਟ ਜਾਣਾ, ਇੱਕ ਉਦੋਂ ਉਮਰ ਨਰਮ ਸੀ, ਐਂ ਹੋ ਜਾਣਾ ਯਾਰ ਕਿਤੇ ਅੱਗੇ ਗਾਂਹ ਲੱਤ ਨਾ ਟੁੱਟ ਜੇ, ਇੰਨੀ ਜੱਕ ਪੈ ਜਾਂਦੀ ਸੀ। ਫਿਰ ਮੈਂ ਹੌਲੀ ਹੌਲੀ ਜਦੋਂ ਕਲੱਬ 'ਚ ਜਾਣ ਲੱਗਿਆ, ਬਸ ਮੈਂ ਉਦੋਂ ਬਾਅਦ ਗੇਮ ਹੀ ਛੱਡ ਗਿਆ। ਮੈਨੂੰ ਇੰਨਾ ਡਰ ਪੈ ਗਿਆ, ਮੈਂ ਕਿਹਾ ਯਾਰ ਉਦੋਂ ਬਾਈ ਗਰੀਬੀ ਬਹੁਤ ਸੀ ਘਰਾਂ 'ਚ, ਉਦੋਂ ਆਹ ਹਾਲ ਨਹੀਂ ਸੀ ਹੈ। ਜੇ ਆਹ ਹਾਲ ਅੱਜ ਵਾਲੇ ਹੁੰਦੇ ਨਾ, ਫਿਰ ਤਾਂ ਪਤਾ ਨਹੀਂ ਕਿੱਥੇ ਇੰਟਰਨੈਸ਼ਨਲ ਹੀ ਬਣ ਜਾਂਦੇ, ਕਿਉਂਕਿ ਉਦੋਂ ਘਰੇ ਗਰੀਬੀ ਸੀ, ਨਾ ਤਾਂ ਬਹੁਤਾ ਪੈਸਾ ਸੀ, ਨਾ ਬਹੁਤੀ ਖੁਰਾਕ ਹੀ ਸੀ। ਉਦੋਂ ਨੋਰਮਲ ਪਰਿਵਾਰ 'ਚੋਂ ਸੀ ਸਾਰੇ ਅਸੀਂ, ਜਿੰਨੇ ਵੀ ਸਾਡੇ ਬੰਦੇ ਖੇਡਣ ਵਾਲੇ ਸੀ ਸਾਰੇ, ਹੁਣ ਸੇਵਕ ਵੀ, ਮੈਂ ਵੀ, ਸਾਰੇ ਰੂਪੇ ਹੋਣੀ ਨੋਰਮਲ ਪਰਿਵਾਰਾਂ ਦੇ ਵਿੱਚੋਂ ਸੀ। ਅਤੇ ਬਾਕੀ ਇਹ ਵਜਨ ਘਟਾਉਣ ਦੇ ਵਿੱਚ ਤੁਰੇ ਫਿਰਦੇ ਰਹੇ। ਉਦੋਂ ਇੰਨੀ ਲਿਆਕਤ ਨਹੀਂ ਸੀ ਹੈ, ਪਤਾ ਨਹੀਂ ਸੀ ਵੀ ਵਜਨ ਘਟਾਏ ਦੇ ਨਾਲ ਕਿੰਨਾ ਬੰਦਾ ਪਿੱਛੇ ਪੈ ਜਾਂਦਾ, ਜ਼ੋਰ ਘੱਟ ਜਾਂਦਾ ਅਤੇ ਸਾਲ ਸਰੀਰ ਦਾ ਵਧਣਾ ਫੁੱਲਣਾ ਘੱਟ ਜਾਂਦਾ। ਜੇ ਬਾਹਰ ਘਟਾਈਏ ਵਜਨ, ਜਿਹੜੀ ਸਰੀਰ ਦੀ ਚਿਕਨਾਈ ਹੁੰਦੀ ਆ ਉਹ ਸੁੱਕਦੀ ਆ ਵਜਨ ਘਟਾਉਣ ਨਾਲ। ਇਸ ਤਰ੍ਹਾਂ ਦੀਆਂ ਗੱਲਾਂ ਦਾ ਨਹੀਂ ਪਤਾ ਸੀ। ਹੁਣ ਵਾਲੇ ਸਾਡੇ ਬੱਚੇ ਆ ਜਿੰਨੇ, ਉਹਨਾਂ ਨੂੰ ਬੇਨਤੀ ਇਹੀ ਕਰਦੇ ਆ ਮੇਰੇ ਬਾਈ ਬਣ ਕੇ, ਇਹੀ ਨਾ ਖੇਡਿਆ ਕਰੋ, ਵਧੀਆ ਨੈਚੁਰਲ ਖੇਡੋ, ਕਿਸੇ ਨਸ਼ੇ ਨੁਸ਼ੇ ਦੇ ਚੱਕਰ 'ਚ ਨਾ ਪਾਓ, ਪੂਰੀ ਆਪਦੀ ਸੋਹਣੀ ਗੇਮ ਬਣਾਓ, ਸਰੀਰ ਨੂੰ ਬਣਾਓ। ਜੁੱਸਾ ਸੋਹਣਾ ਲੱਗਦਾ ਬੰਦੇ ਦਾ, 5.5 5.75 ਫੁੱਟ ਕੱਦ ਹੋਵੇ ਅਤੇ ਸਰੀਰ ਵਰਜਿਸ਼ ਕਰਕੇ, ਜਿਵੇਂ ਹੁਣ ਚਲੋ ਹੁਣ ਤਾਂ ਆਪਣੀਆਂ ਆ ਗਈਆਂ, ਜਿੰਮਾਂ ਆ ਗਈਆਂ, ਹੋਰ ਵੇਟ ਆ ਗਏ, ਕਿੰਨੀਆਂ ਚੀਜ਼ਾਂ ਜਿਹੜੀਆਂ ਅੱਜ ਆ ਗਈਆਂ ਸਰੀਰ ਦੇ। ਸਕੂਲ ਜਾਓ ਯਾਰ, ਗਰਾਊਂਡ ਦੇ ਵਿੱਚ ਭਾਗ ਲਾਓ ਜਾ ਕੇ, ਭੱਜੋ ਨੱਠੋ ਉੱਥੇ, ਹੋਰ ਵੀ ਨਾਲ ਦੋ ਚੌਂ ਨੂੰ ਨਾਲ ਭਜਾਓ ਵੀ ਆ ਜਾਓ ਯਾਰ ਚੱਲੀਏ ਸਕੂਲ ਆਪਾਂ। ਇਹੋ ਜਿਹੀ ਪੰਜਾਬ ਦੇ ਵਿੱਚ ਯਾਰ ਰੌਣਕ ਲਾਓ ਮੇਰੇ ਵੀਰ, ਪੰਜਾਬ ਆਪਣਾ ਬਹੁਤ ਪਿੱਛੇ ਨੂੰ ਜਾ ਰਿਹਾ। ਹੁਣ ਅਜੇ ਦੇਖਦੇ ਹਾਂ ਸਕੂਲ ਦੇ ਵਿੱਚ ਹੁਣ ਭਈਆਂ ਦੇ ਜਵਾਕਾਂ ਦੇ ਜੂੜੇ ਰੱਖੇ ਆ ਅਤੇ ਆਪਣੇ ਜਵਾਕਾਂ ਵਰਗੇ ਹੀ ਲੱਗਦੇ ਆ, ਪਤਾ ਹੀ ਨਹੀਂ ਲੱਗਦਾ, ਪੰਜਾਬੀ ਬੋਲਦੇ ਆ ਪਿਓਰ। ਅਤੇ ਇਸ ਤਰ੍ਹਾਂ ਤਾਂ ਇਹਨਾਂ ਦਾ ਵਿੱਚ ਹੀ ਆਪਣੇ ਰਲੇਵਾਂ ਹੋ ਜਾਣਾ, ਇਹਨਾਂ ਨੇ ਆਪਣੀ ਜਗ੍ਹਾ ਲੈ ਲੈਣੀ ਆ ਕਿਸੇ ਦਿਨ। ਗੱਲ ਮੇਰੀ ਕਹਿਣ ਦਾ ਮਕਸਦ ਤਾਂ ਇਹ ਸੀ ਵੀ ਆਪਣੇ ਜਿਹੜੇ ਬੱਚੇ ਆ ਬਾਹਰ ਤੁਰੇ ਜਾ ਰਹੇ ਆ, ਨੌਹਾਂ ਆਪਣੀਆਂ ਬਾਹਰ ਆ, ਬੱਚੇ ਮੁੰਡੇ ਆਪਣੇ ਬਾਹਰ ਆ, ਜਵਾਕ ਆਪਣੇ ਇੱਥੇ ਹੈ ਨਹੀਂ, ਅਤੇ ਸਕੂਲ ਦੇ ਵਿੱਚ ਜਾਣਾ ਕਿਹਨੇ ਆ? ਅਤੇ ਹੁਣ ਜਿਹੜੇ ਭਈਏ ਆ, ਭਈਏ ਹੁਣ ਆਪਣੇ ਉੱਤੇ ਬਾਈ ਵੇਖੋ ਪਿੰਡ ਦੇ ਵਿੱਚ ਸਰਦਾ ਵੀ ਹੈ ਨਹੀਂ। ਜੇ ਹੁਣ ਆਪਾਂ ਸੋਚੀਏ ਸਰਦਾ ਵੀ ਹੈ ਨਹੀਂ, ਕੰਮ ਆਪਣੇ ਭਈਏ ਕਰਦੇ ਆ। ਹੁਣ ਜਿਹੜੇ ਆਪਣੇ ਐਸੀ ਭਾਈ ਲੋਕ ਆ, ਉਹ ਆਪਣੇ ਦੱਸਦੇ ਹੁਣ ਦਿਹਾੜੀ ਨਹੀਂ ਆਉਂਦੇ ਛੇਤੀ ਤਾਂ, ਲਾ ਲਓ ਹਿਸਾਬ ਤੁਸੀਂ। ਅਤੇ ਜੇ ਦਿਹਾੜੀਏ ਲਾਉਣੇ ਪੈਂਦੇ ਤਾਂ ਭਈਏ ਹੀ ਲਿਆਉਣੇ ਪੈਂਦੇ ਆ। ਹੁਣ ਫਿਰ ਕਰੀਏ ਕੀ? ਜੇ ਤਾਂ ਇਹਨਾਂ ਨੂੰ ਕੱਢਦੇ ਆ ਤਾਂ ਪੰਜਾਬ ਬਾਈ ਫੇਲ ਹੁੰਦਾ, ਕਿਉਂਕਿ ਬੱਚੇ ਹੈ ਨਹੀਂ ਆਪਣੇ ਇੱਥੇ, ਨਾ ਆਪਣੇ ਬੰਦੇ ਕੋਈ ਹੋਰ ਕੰਮ ਕਰਦੇ ਆ, ਇਹਨਾਂ ਤੋਂ ਹੀ ਕਰਾਉਣਾ ਪੈਂਦਾ। ਇਸ ਕਰਕੇ ਇਹਨਾਂ ਨੇ ਅੱਗੇ ਆਉਣਾ ਹੀ ਆਉਣਾ।
ਬਾਹਲੀ ਨਫ਼ਰਤ ਵੀ ਨਹੀਂ ਚੰਗੀ ਹੁੰਦੀ। ਜੇ ਆਪਾਂ ਇਹਨਾਂ ਨਾਲ ਨਫ਼ਰਤ ਕਰੀਏ, ਨਾ ਬਾਹਲੇ ਬੁਲਾਓ, ਨਾ ਇਹਨਾਂ ਨੂੰ ਬਾਹਲਾ ਇਹਨਾਂ ਨਾਲ ਰੌਲਾ ਪਾਓ ਅਤੇ ਕਦੇ ਵਾਸਤੇ ਇਹਨਾਂ ਨਾਲ ਜਿੱਦਣਾ ਵੀ ਨਹੀਂ ਚਾਹੀਦਾ, ਕਿਉਂਕਿ ਇਹ ਨਾ ਇਹਨਾਂ ਦਾ ਕੋਈ ਉੱਘ ਸੁੱਘ ਪਤਾ ਕਿੱਥੋਂ ਦੇ ਹੈਗੇ ਆ, ਕਿੱਥੋਂ ਦੇ ਨਹੀਂ, ਰਹੀ ਜ਼ਰੂਰ ਜਾਂਦੇ ਆ। ਜਿਹੜੇ ਆਧਾਰ ਕਾਰਡ ਬਣਾ ਲਏ ਇਹਨਾਂ ਨੇ, ਇੱਥੋਂ ਦੇ ਹੀ ਬਣਾ ਲਏ, ਆਪਦੇ ਪਿੰਡਾਂ ਦੇ ਆਧਾਰ ਕਾਰਡ ਨਹੀਂ ਇਹ ਲਿਆਉਂਦੇ ਜੇ ਤੁਸੀਂ ਕਹੋ। ਇਹ ਕਰਕੇ ਸਾਧ ਸੰਗਤ ਹੁਣ ਸਕੂਲਾਂ ਦੇ ਵਿੱਚ ਵੀ ਇਹੀ ਹੈ ਅਤੇ ਆਪਣੇ ਖੇਤਾਂ ਦੇ ਵਿੱਚ ਵੀ ਇਹੀ ਹੈ। ਭਾਈ ਵਾਲੇ ਨੂੰ ਤੁਰ ਪਓ, ਰਾਹ ਦੇ ਵਿੱਚ ਲਾ ਲਓ ਹਿਸਾਬ ਵੀ ਪੰਜਾਬੀ ਇੱਕ ਮਿਲੂ ਅਤੇ ਇਹ 10 ਮਿਲਣਗੇ। ਮੋਟਰਸਾਈਕਲ ਇਹ ਭਜਾਈ ਫਿਰਦੇ ਆ, ਟਰੈਕਟਰ ਇਹ ਭਜਾਈ ਫਿਰਦੇ ਆ, ਗੱਡੀਆਂ 'ਚ ਹੁਣ ਇਹ ਬੜੇ ਫਿਰਦੇ ਆ, ਜੋ ਸਾਰਾ ਕੰਮ ਇਹਨਾਂ ਨੇ ਕਰਨਾ। ਕਿੰਨਾ ਯਾਰ ਸਮਾਂ ਬਦਲ ਗਿਆ ਬਾਈ। ਦੇਖੋ, ਸਾਡੇ ਵੇਲੇ ਤਾਂ ਜਦੋਂ ਹੁੰਦੇ ਯਾਰ ਪੱਠੇ ਅਸੀਂ ਆਪ ਵੱਢਣੇ, ਕਿਤੇ ਜਾਣਾ, ਵਿਆਹ ਜਾਣਾ, ਪੱਠੇ ਵੱਢ ਕੇ ਜਾਣਾ, ਕਬੱਡੀ ਖੇਡਣ ਜਾਣਾ, ਨਾਲ ਦਿਆਂ ਨੂੰ ਲਿਆਉਣਾ ਸੱਦ ਕੇ, ਸੇਵ ਕਰ ਨੂੰ ਵੀ ਆ ਯਾਰ ਪੱਠੇ ਵਢਾ ਕੇ ਆ। 2 ਦਿਨਾਂ ਦੇ ਪੱਠੇ ਵੱਢ ਕੇ ਜਾਣਾ, ਤੀਜੇ ਦਿਨ ਨੂੰ ਆ ਕੇ ਭਲਾ ਹਨੇਰਾ ਹੋ ਜੇ, ਆ ਕੇ ਕਈ ਵਾਰ ਪੱਠੇ ਲੈ ਕੇ ਆਉਂਦੇ ਹੁੰਦੇ ਸੀ। ਇਹੋ ਜਿਹਾ ਜ਼ਮਾਨਾ ਸੀ ਸਾਧ ਸੰਗਤ। ਅਤੇ ਅੱਜ ਤਾਂ ਬੰਦੇ ਕੋਲ ਵਿਹਲ ਹੀ ਵਿਹਲ ਆ, ਪਈਆ ਰੱਖਿਆ ਬਸ, ਉਹ ਆਪ ਬੰਦਾ ਤੁਰਿਆ ਫਿਰਦਾ, ਮੋਬਾਇਲ ਦੇਖੀ ਜਾਂਦਾ, ਖੇਡਣ ਖੂਡਣ ਵਾਲੇ ਪਾਸੇ ਦੀਆਂ ਦੂਰ ਦੀਆਂ ਗੱਲਾਂ ਹੀ ਗਈਆਂ। ਅਤੇ ਇਹ ਹੁੰਦਾ ਸੀ ਸਮਾਂ, ਅਤੇ ਹੁਣ ਤਾਂ ਸਮਾਂ ਬਹੁਤ ਗਲਤ ਆ ਗਿਆ, ਬਹੁਤ ਗਲਤ ਸਮਾਂ ਆ ਗਿਆ। ਹੁਣ ਇਹਨੂੰ ਵਿਚਾਰਨ ਦੀ ਲੋੜ ਵੀ ਹੈ, ਦੇਖਣ ਦੀ ਵੀ ਲੋੜ ਹੀ ਹੈ। ਨਾ ਬਈ ਆਪਾਂ ਤਾਂ ਇਹ ਗੱਲ ਕਹਿੰਦੇ ਵੀ ਕਿਸੇ ਨਾਲ ਜਿੱਦੋ ਨਾ, ਨਾ ਕਿਸੇ ਨਾਲ ਲੜੋ, ਨਾ ਬਾਹਲਾ ਬੋਲੋ, ਆਪਦੇ ਕੰਮ ਤਾਈਂ ਮਤਲਬ ਰੱਖੋ। ਠੀਕ ਆ, ਜੇ ਭਈਆਂ ਬਿਨਾਂ ਆਪਣਾ ਸਰਨਾ ਵੀ ਹੈ ਨਹੀਂ ਗਾ ਪੰਜਾਬ ਦੇ ਵਿੱਚ, ਅਤੇ ਬਾਈ ਨੁਕਸਾਨ ਵੀ ਹੋਣਾ ਬਹੁਤ। ਸਮਾਂ ਆਊਗਾ ਕਿਸੇ ਦਿਨ। ਅਤੇ 5-5 ਹਜ਼ਾਰ ਰੁਪਈਆ ਰੋਜ਼ ਦਾ ਗੱਡੀਆਂ 'ਤੇ ਪੰਜਾਬ ਨੂੰ ਆ ਰਿਹਾ। ਅੱਗੇ ਖੇਤਾਂ 'ਚ ਰਹਿੰਦੇ ਹੁੰਦੇ ਸੀ, ਹੁਣ ਇਹ ਖੇਤਾਂ 'ਚ ਵੀ ਨਹੀਂ ਰਹਿੰਦੇ, ਹੁਣ ਇਹ ਘਰਾਂ 'ਚ ਰਹਿੰਦੇ ਆ। ਦੇਖ ਲਓ ਆ ਕੇ, ਜਿੱਥੇ ਵਿਹਲੀਆਂ ਪਈਆਂ ਕੋਠੀਆਂ, ਕਹਿਣਗੇ ਸਾਨੂੰ ਕਿਰਾਏ 'ਤੇ ਦੇ ਦਿਓ, ਸਾਨੂੰ ਐਂ ਕਰ ਲਓ, ਉਹ ਕਰ ਲਓ। ਬਹੁਤ ਸਾਨੂੰ ਵੀ ਪੁੱਛਦੇ ਸੀ ਕਈ, ਹਾਂ ਭਈਏ ਵੀ, ਮੈਂ ਤਾਂ ਜਵਾਬ ਦੇ ਦਿੱਤਾ ਸੀ। ਮੈਂ ਕਿਹਾ ਨਾ ਯਾਰ ਰਹਿਣ ਦੇ, ਕੱਲ੍ਹ ਨੂੰ ਛਡਾਉਣਾ ਔਖਾ ਹੋ ਜਾਣਾ, ਕਿਉਂਕਿ ਗਰੀਬ ਬੰਦੇ ਤੋਂ ਜਦੋਂ ਆਪਾਂ ਬੈਠਾ ਹੁੰਦਾ ਫਿਰ ਉਹਨੂੰ ਉਠਾ ਵੀ ਨਹੀਂ ਸਕਦੇ, ਕਿਉਂਕਿ ਘੋਲਣਾ ਮਿਲਣਾ ਬਹੁਤ ਔਖਾ ਹੈ। ਇਸ ਕਰਕੇ ਆਪਦਾ ਸੋਚ ਵਿਚਾਰ ਕੇ ਚੱਲੋ ਮੇਰੇ ਵੀਰ। ਜਿਹੜੇ ਵੀ ਬੱਚੇ ਇੱਥੇ ਹੈਗੇ ਯਾਰ, ਉਹਨੂੰ ਆਪਦੇ ਸਰੀਰ ਨੂੰ ਜੁੱਸਿਆਂ ਨੂੰ ਬਣਾਓ, ਤਕੜੇ ਹੋਵੋ, ਖੁਰਾਕਾਂ ਖਾਵੋ, ਜਿੰਮਾਂ 'ਚ ਭਲਾ ਜਾ ਕੇ ਉਹਦੀ ਬਾਡੀ ਨੂੰ ਬਣਾਓ, ਸੋਹਣਾ ਲੱਗੇ ਬੰਦਾ ਫਿਰਦਾ ਵੀ ਠੀਕ ਹੈਗਾ ਸਾਡਾ ਪੰਜਾਬੀ। ਇਹ ਤਾਂ ਚਾਹੁੰਦੇ ਆ ਯਾਰ, ਲਾ ਲਓ ਹਿਸਾਬ ਵੀ ਹੁਣ ਨਸ਼ਿਆਂ 'ਤੇ ਕਿੰਨਾ ਗਲਤਾਨ ਆ ਪੰਜਾਬ ਨਸ਼ਿਆਂ 'ਚ। ਚਿੱਟਾ ਬਰਬਾਦ ਕਰਤਾ ਚਿੱਟੇ ਨੇ ਪੰਜਾਬ ਜਮਾਂ ਹੀ ਬਾਈ। ਚਲੋ ਠੀਕ ਆ, ਡੋਡੇ ਸੀ, ਫੀਮ ਸੀ, ਚੱਲ ਇਹ ਨਸ਼ੇ ਸੀ, ਇਹਨਾਂ ਨਾਲ ਬੰਦਾ ਕੰਮ ਬਹੁਤ ਕਰਦਾ ਸੀ। ਜਿੰਨੇ ਆਪਣੇ ਪਿਛਲੇ ਬਜ਼ੁਰਗ ਲਾ ਲਓ, ਹਾੜੀਆਂ ਵੱਢਣੀਆਂ ਯਾਰ, ਬਜ਼ੁਰਗ ਨੇ ਕਹਿਣਾ ਲੈ ਲਓ ਭਾਈ, ਸਮੇਂ 'ਤੇ ਆ ਕੇ ਕਹਿਣਾ ਪੋਸਤ ਲਿਆਓ ਕਿੱਲੋ, ਅਤੇ ਚਲੋ ਸਾਰੇ ਪਰਿਵਾਰ ਨੂੰ ਥੋੜ੍ਹਾ ਥੋੜ੍ਹਾ ਦੇ ਕੇ ਅਤੇ ਹਾੜੀ ਵੱਢ ਲੈਣੀ।
ਐਂ ਚੱਲਦੇ ਰਹੇ ਆ, ਦਾਣੇ ਡਰੰਮੀਆਂ 'ਤੇ ਕੱਢਦੇ ਰਹੇ ਹਾਂ, ਮਸ਼ੀਨਾਂ ਨਾਲ ਕੱਢਦੇ ਰਹੇ ਹਾਂ। ਚਲੋ ਪਹਿਲਾਂ ਫਲੇ ਤਾਂ ਆਪਾਂ ਨਹੀਂ ਦੇਖੇ ਬਾਹਲੇ ਅਤੇ ਡਰੰਮੀਆਂ ਤਾਂ ਦੇਖੀਆਂ ਹੀ ਆ ਨਾ। ਰਾਤਾਂ ਲਾਉਣੀਆਂ, ਦਿਨੇ ਲਾਂਗਾ ਢੋਣਾ, ਰਾਤ ਨੂੰ ਬਿਜਲੀ 'ਤੇ ਕੱਢਣਾ। ਜੰਡ ਵਾਲੇ ਬਾਪੂ ਹੁਣਾਂ ਨੇ ਲਿਆਉਣੇ, ਦੂਜੇ ਗੱਡਿਆਂ 'ਤੇ ਲੱਦ ਲੱਦ ਕੇ ਕਣਕ ਲਿਆਉਣੀ, ਆਪਣੀਆਂ ਲਾਂਗਾ ਲੈ ਕੇ ਆਉਣਾ। ਦੋ ਗੱਡੇ ਆਉਂਦੇ ਹੁੰਦੇ ਸਾਰੀ ਦਿਹਾੜੀ 'ਚ ਜੰਡ ਵਾਲੇ ਤੋਂ, ਅਤੇ ਉਹ ਰਾਤ ਨੂੰ ਕੱਢ ਦੇਣੇ। ਇਹੋ ਜਿਹਾ ਸਮਾਂ ਹੁੰਦਾ ਸੀ। ਮੂਹਰੇ ਤੰਗਲੀ ਨਾਲ ਉਡਾਈ ਜਾਣੀ ਐ, ਉਹ ਤੂੜੀ ਦੇ ਦਾਣੇ ਅੱਡ ਕਰੀ ਜਾਣੇ ਸੈਂਟ ਜਾਂ ਅਤੇ ਤੂੜੀ ਅੱਡ ਹੋਈ ਜਾਣੀ। ਫਿਰ ਉਸ ਤੋਂ ਬਾਅਦ ਉਹ ਛਾਣਨੇ ਵਾਲੀ ਆ ਗਿਆ ਡਰੰਮੀ ਜੀ, ਫਿਰ ਉਹਦੇ ਨਾਲ ਕੱਢੀ ਜਾਣੇ, ਤੂੜੀ ਅੱਡ ਹੋਈ ਜਾਣੀ, ਦਾਣੇ ਅੱਡ ਕਹਿਣਾ ਹਾ ਤਾਂ ਨਜ਼ਾਰਾ ਹੀ ਆ ਗਿਆ। ਇਹ ਵੀ ਸਮੇਂ ਸੀ। ਅਤੇ ਫਿਰ ਉਹਤੋਂ ਬਾਅਦ ਹੜੰਬੇ ਆ ਗਏ। ਦੇਖ ਲਓ ਹੜੰਬਿਆਂ ਦਾ ਵੀ ਸਮਾਂ ਚਲਿਆ ਗਿਆ, ਹੁਣ ਕੰਬਾਈਨਾਂ ਹੀ ਆ ਗਈਆਂ, ਹੁਣ ਤਾਂ ਹੜੰਬਾ ਹੜੁੰਬਾ ਚੱਲਦਾ ਹੀ ਨਹੀਂ। ਇੱਧਰ ਦੇਖੇ ਸੀ ਅਹਿਮਦਗੜ੍ਹ ਨਹੀਂ ਚੱਲਦੇ, ਦੋ ਤਿੰਨ ਘਰਾਂ ਨੇ ਲਾਏ ਹੋਏ ਸੀ ਆਪਦੇ ਹੜੰਬੇ ਅਤੇ ਤੂੜੀ ਬੜੀ ਵਧੀਆ ਬਣਦੀ ਸੀ ਹੜੰਬਿਆਂ ਦੀ। ਇਸ ਤਰ੍ਹਾਂ ਹੀ ਸਾਧ ਸੰਗਤ ਸਮਾਂ ਬਦਲਦਾ ਤੁਰਿਆ ਜਾਂਦਾ, ਸਮੇਂ ਦੇ ਨਾਲ ਚੱਲਣਾ ਵੀ ਪੈਂਦਾ ਇਨਸਾਨ ਨੂੰ। ਕਰੇ ਵੀ ਕੀ, ਸਰਦਾ ਵੀ ਹੈ ਨਹੀਂ। ਕਹੀ ਵੀ ਜਾਂਦੇ ਹਾਂ ਭਈਏ ਨਹੀਂ ਆਉਣੇ ਚਾਹੀਦੇ, ਪਰ ਭਈਆਂ ਬਿਨਾਂ ਸਰਦਾ ਵੀ ਹੈ ਨਹੀਂ। ਆਪਦੇ ਬੱਚੇ ਤਾਂ ਬਾਹਰ ਜਾਈ ਜਾਂਦੇ, ਫਿਰ ਇਹਨਾਂ ਨੇ ਕੰਮ ਕਰਨੇ ਆ ਯਾਰ। ਇਹ ਤਾਂ ਆਪ ਕਹੀ ਜਾਂਦੇ ਆ ਤੁਹਾਡੇ ਲੋਕਾਂ ਨੇ ਬਾਹਰ ਚਲੇ ਜਾਣਾ, ਅਸੀਂ ਸਾਂਭਣੇ ਆ ਇੱਥੇ ਕੋਠੀਆਂ ਤੁਹਾਡੀਆਂ, ਤਾਂ ਕਹਿੰਦੇ ਆ ਮੂੰਹੋਂ ਮੂੰਹ, ਸੁਣ ਲਿਓ ਕਿਸੇ ਤੇ ਭਈਏ ਤੋਂ, ਤਾਂ ਮੂੰਹੋਂ ਮੂੰਹ ਕਹਿੰਦੇ ਆ ਵੀ ਅਸੀਂ ਸਾਂਭਾਂਗੇ, ਤੁਸੀਂ ਤਾਂ ਬਾਹਰ ਚਲੇ ਜਾਣਾ। ਜਾਈ ਵੀ ਆਪਾਂ ਜਾਂਦੇ ਹਾਂ। ਫਿਰ ਆਪਣੇ ਇਹਨਾਂ ਦਾ ਬੱਚੇ ਚਾਰ ਚਾਰ ਪੰਜ ਪੰਜ ਹਜ਼ਾਰ, ਫਿਰ ਆਪਣੇ ਦਾ ਬੱਚਾ ਵੀ ਇੱਕ ਇੱਕ ਹੀ ਹੈ, ਇੱਕ ਮੁੰਡਾ ਇੱਕ ਕੁੜੀ, ਕਿਸੇ ਦੇ ਨਹੀਂ, ਇਕੱਲਾ ਮੁੰਡਾ ਹੀ ਹੈ। ਕੀ ਕਰੋ ਹੁਣ, ਕੀ ਕਰੀਏ ਵੀ ਕੀ ਆਪਾਂ। ਇਸ ਤਰ੍ਹਾਂ ਸਾਧ ਸੰਗਤ ਸੋਚੋ ਵਿਚਾਰੋ, ਆਪਾਂ ਤਾਂ ਆਪਦੇ ਪੰਜਾਬ ਨੂੰ ਬਚਾਉਣ ਦੀ ਗੱਲ ਕਰੋ ਵੀ ਜਿਵੇਂ ਵੀ ਬਚਦਾ ਉਵੇਂ ਬਚਾ ਲਓ ਮੇਰੇ ਵੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।